Manchanda, secretary BJPPunjab ਮਹਿਲਾ ਮੋਰਚਾ ਦੀ, ਔਰ ਅੱਜ ਅਸੀਂ ਭੈਣਾਂ ਦੇ ਹੱਕ ਵਾਸਤੇ ਇੱਥੇ ਆਏ ਹਾਂ। ਚਾਰ ਸਾਲ ਤੋਂ ਭਗਵੰਤ ਮਾਨ ਸਰਕਾਰ ਨੇ ਸਿਰਫ ਲਾਰੇ ਤੇ ਲਾਰਾ ਲਾਇਆ ਵਾ ਹਜ਼ਾਰ ਰੁਪਏ ਪਿੱਛੇ। ਲਾਅ ਐਂਡ ਜੇ ਆਪਾਂ ਦੇਖੀਏ, ਇੱਥੇ ਕੋਈ ਚੀਜ਼ ਨਹੀਂ ਰਹੀ ਲਾਅ ਦੀ, ਔਰ ਇੱਥੇ ਹਰ ਟਾਈਮ ਅਸੀਂ ਦੇਖੀਏ ਸਨੈਚਿੰਗ ਬਹੁਤ ਜ਼ਿਆਦਾ ਵੱਧ ਗਈ ਹੈ, ਨਸ਼ੇ ਬਹੁਤ ਜ਼ਿਆਦਾ ਵੱਧ ਗਿਆ। ਅੱਜ ਉਹਦੇ ਰਿਗਾਰਡਿੰਗ ਅਸੀਂ ਜਿਹੜਾ ਇੱਥੇ ਧਰਨਾ ਦੇਣ ਵਾਸਤੇ ਆਈਆਂ ਸੀਗੀਆਂ, ਪਰ ਇੱਥੇ ਪੁਲਿਸ ਨੇ ਸਾਨੂੰ ਫੜ ਕੇ ਹੁਣ ਆਪਣੀ ਗੱਡੀ ਵਿੱਚ ਬਿਠਾ ਲਿਆ ਵਾ। ਸਾਨੂੰ ਹੁਣ ਪਤਾ ਨਹੀਂ ਬੀਬਾ ਜੈਂਦਰ ਕੌਰ ਜੀ ਦੇ ਨਾਲ ਸਾਨੂੰ ਕਿੱਥੇ ਲੈ ਕੇ ਜਾ ਰਿਹਾ। ਸਾਡੇ ਪ੍ਰੈਜ਼ੀਡੈਂਟ ਸਾਡੇ ਨਾਲ ਨੇ, ਪੰਜਾਬ ਦੀ ਸੈਕਟਰੀ ਆਪਣੇ ਨਾਲ ਰੇਨੂ ਥਾਪਰ ਜੀ ਸਾਡੇ ਨਾਲ ਨੇ, ਮੀਨੂ ਸੇਠੀ ਜੀ ਉਹ ਵੀ ਸਾਡੇ ਨਾਲ ਨੇ, ਔਰ ਅਸੀਂ ਸਾਰੇ ਜਾਣੇ, ਕਿਰਨ ਜੀ ਜਲੰਧਰ ਤੋਂ ਸਾਡੇ ਨਾਲ ਨੇ, ਸੁਮਨ ਜੀ ਸਾਡੇ ਨਾਲ ਨੇ ਜਲੰਧਰ ਤੋਂ, ਸਾਡੇ ਨਾਲ ਸ਼ਾਲੂ ਜੀ ਨੇ, ਬੀਬਾ ਸਾਡੇ ਨਾਲ ਜੀਤ ਕੌਰ ਸੰਧੂ ਜੀ ਸਾਡੇ ਨਾਲ ਨੇ, ਸਾਡੇ ਨਾਲ ਅੰਮ੍ਰਿਤਸਰ ਤੋਂ ਜਿਹੜੇ ਨੇ ਉਹ ਏਕਤਾ ਜੀ ਨੇ ਸਾਡੇ ਨਾਲ, ਏਕਤਾ ਨਾਗਪਾਲ ਜੀ ਮੋਹਾਲੀ ਤੋਂ ਨੇ ਸਾਡੇ ਨਾਲ, ਹੋਰ ਵੀ ਹਾਂਜੀ ਅਸੀਂ ਬਹੁਤ ਸਾਰੀਆਂ ਭੈਣਾਂ, ਬਾਠ ਦੀਦੀ ਤਰਨ ਤਾਰਨ ਤੋਂ ਸਾਡੇ ਨਾਲ ਨੇ।
ਰਾਣੀ ਕੌਰ ਬਰਨਾਲਾ ਬੀਜੇਪੀ।
ਅਸੀਂ ਬਹੁਤ ਸਾਰੀਆਂ ਭੈਣਾਂ ਇਸ ਟਾਈਮ ਦੇ ਉੱਤੇ ਪੁਲਿਸ ਦੀ ਗੱਡੀ ਵਿੱਚ ਬੈਠੇ ਹੋਏ ਹਾਂ ਔਰ ਅਸੀਂ ਜਾ ਰਹੇ ਹਾਂ। ਇਸ ਟਾਈਮ ਤੇ ਸਾਨੂੰ ਪਤਾ ਨਹੀਂ ਸਾਨੂੰ ਲੈ ਕੇ ਕਿੱਥੇ ਜਾ ਰਹੇ ਆ, ਔਰ ਇਸ ਕਰਕੇ ਅਸੀਂ ਸਾਰੇ ਭਗਵੰਤ ਮਾਨ ਦਾ ਪਿੱਟ ਸਿਆਪਾ ਕਰਨ ਵਾਸਤੇ ਆਏ ਹਾਂ ਤਾਂ ਕਿ ਭੈਣਾਂ ਦਾ ਹੱਕ ਨਾ ਖਾਧਾ ਜਾਵੇ, ਭੈਣਾਂ ਨੂੰ ਉਹਨਾਂ ਦਾ ਹੱਕ ਦਿੱਤਾ ਜਾਵੇ। ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬੀਬਾ ਜੈਂਦਰ ਕੌਰ ਜਿੰਦਾਬਾਦ! ਬੀਬਾ ਜੈਂਦਰ ਕੌਰ ਜਿੰਦਾਬਾਦ! ਮਹਿਲਾ ਸ਼ਕਤੀ ਜਿੰਦਾਬਾਦ! ਮਹਿਲਾ ਮੋਰਚਾ ਜਿੰਦਾਬਾਦ! ਮਹਿਲਾ ਮੋਰਚਾ ਜਿੰਦਾਬਾਦ! Thank you.